ਸਰ, ਕੀ ਨਾਮ ਹੈ ਤੁਹਾਡਾ?
ਗੌਰਵ।
ਠੀਕ ਹੈ, ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਅੱਜ?
ਸਾਡੇ ਵੱਲੋਂ ਸਾਡੇ ਹੱਕ ਲਈ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਿਸ ਤਰ੍ਹਾਂ ਕਿ ਅਸੀਂ ਤੈਨਾਤ ਹੋਏ ਸੀ ਐਜ਼ ਏ ਵਲੰਟੀਅਰ ਮਾਂ ਸਰਸਵਤੀ ਹਬੋਰ ਕੋਵਿਡ ਕੇਅਰ ਸੈਂਟਰ ਦੇ ਵਿੱਚ।
ਠੀਕ ਹੈ ਜੀ।
ਅੱਜ ਸਰਕਾਰ ਨੇ ਪੰਜ ਮਹੀਨੇ ਸਾਡੀਆਂ ਸੇਵਾਵਾਂ ਲੈਣ ਤੋਂ ਬਾਅਦ ਸਾਨੂੰ ਅਚਾਨਕ ਸੇਵਾ ਮੁਕਤ ਕਰ ਦਿੱਤਾ। ਅਸੀਂ ਇਹ ਸ਼ਾਂਤੀ ਪ੍ਰਦਰਸ਼ਨ ਕਰ ਰਹੇ ਹਾਂ, ਆਦੇ ਵੱਲੋਂ ਆਦਾ ਹੱਕ ਦਾ ਕਰ ਰਹੇ ਹਾਂ ਵੀ ਸਾਨੂੰ ਇਹ ਸਾਡੀ ਜੋ ਤੈਨਾਤੀ ਇੱਕਦਮ ਬਰਖਾਸਤ ਕੀਤੀ ਗਈ ਹੈ, ਸਾਨੂੰ ਸੇਵਾਵਾਂ ਦੇ ਵਿੱਚ ਜਾਂ ਨਿਰੰਤਰਤਾ ਮਿਲੇ। ਅਸੀਂ ਉਸ ਸਮੇਂ ਸਰਕਾਰ ਦੀ ਸੇਵਾ ਕੀਤੀ ਹੈ, ਮਰੀਜ਼ਾਂ ਦੀ ਸੇਵਾ ਕੀਤੀ ਹੈ, ਜਦੋਂ ਕਿ ਮਹਾਂਮਾਰੀ ਦੇ ਵਿੱਚ ਕੋਈ ਮਰੀਜ਼ ਦੇ ਨੇੜੇ ਆ ਆ ਨਹੀਂ ਸਕਦਾ ਸੀ। ਅੱਜ ਈਵਨ ਕਿ ਜੋ ਕਿ ਰੈਗੂਲਰ ਸਟਾਫ ਹੈ, ਅੱਜ ਤੱਕ ਕਦੇ ਟ੍ਰੀਟਮੈਂਟ ਲਈ ਕਿਸੇ ਪੇਸ਼ੈਂਟ ਦਾ ਅੱਗੇ ਨਹੀਂ ਆਇਆ। ਸਾਡੇ ਸਾਰੇ ਸਟਾਫ ਨਰਸ, ਸਾਡੇ ਵਾਰਡ ਬॉयਜ਼, ਸਾਡੇ ਡਾਕਟਰਸ ਨੇ ਹੀ ਸਾਰੀ ਜੋ ਸੇਵਾ ਕੀਤੀ ਹੈ ਕੋਵਿਡ ਵਲੰਟੀਅਰ ਐਜ਼ ਏ ਬਣ ਕੇ ਆਪਣਾ। ਇਹ ਇਹ ਇਹਦੇ ਜੋ ਆਪਣਾ ਅੱਜ ਨਤੀਜਾ ਸਾਨੂੰ ਕੀ ਮਿਲਿਆ ਇੰਨੀ ਸੇਵਾ ਦਾ, ਸਾਨੂੰ ਇੱਕਦਮ ਪਿਛਲੀ ਪੰਜ ਤਰੀਕ ਨੂੰ ਜਵਾਬ ਆ ਗਿਆ ਵੀ ਤੁਸੀਂ ਆਪਣੇ ਆਪਣੇ ਘਰ ਚਲੇ ਜਾਓ।
ਠੀਕ ਹੈ ਜੀ।
ਅਸੀਂ ਇਹ ਚਾਹੁੰਦੇ ਹਾਂ ਕਿ ਵੀ ਜੋ ਸਾ- ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ, ਜਿੱਦਾਂ ਕਿ ਅੱਜ ਸਰਕਾਰ ਡਿਮਾਂਡ ਕਰ ਰਹੀ ਹੈ, ਯੂਨੀਵਰਸਿਟੀ ਥਰੂ ਨਵੀਆਂ ਭਰਤੀਆਂ ਕਰ ਰਹੀ ਹੈ, ਬਜਾਏ ਕਿ ਸਾਨੂੰ ਨੌਕਰੀ ਦੇਣ ਦੇ ਨਵੀਂ ਭਰਤੀ ਰੋਕੀ ਜਾਣੀ ਚਾਹੀਦੀ ਹੈ ਤੇ ਸਾਨੂੰ ਮੌਕਾ ਦਿੱਤਾ ਜਾਣਾ ਚਾਹੀਦਾ। ਜਿਨ੍ਹਾਂ ਨੇ ਫਰੰਟ ਲਾਈਨ ਤੇ ਆ ਕੇ ਕੰਮ ਕੀਤਾ, ਪੰਜ ਛੇ ਮਹੀਨਿਆਂ ਦਾ ਤਜਰਬਾ ਜਿਨ੍ਹਾਂ ਨੂੰ ਹੋਇਆ ਹੈ, ਤੇ ਉਹਨਾਂ ਨੂੰ ਹੀ ਪਹਿਲਾ ਹੱਕ ਮਿਲਣਾ ਚਾਹੀਦਾ। ਉਹਨਾਂ ਨੂੰ ਮਹਿਕਮੇ ਦੇ ਵਿੱਚ ਲਿਆਂਦਾ ਜਾਵੇ, ਫਿਰ ਬਾਕੀ ਭਰਤੀਆਂ ਕੀਤੀਆਂ ਜਾਣ।
ਠੀਕ ਹੈ ਸਰ। ਹਾਂਜੀ ਮੈਮ, ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਅੱਜ?
ਅਸੀਂ ਇੱਥੇ ਸਾਰੇ ਇਕੱਠੇ ਹੋਏ ਆ, ਮਤਲਬ ਆਪਣੇ ਆਪਣੇ ਹੱਕਾਂ ਲਈ ਇਕੱਠੇ ਹੋਏ ਆ ਸਰ।
ਹਾਂਜੀ।
ਇੱਥੇ ਸ਼ਾਂਤੀਪੂਰਵਕ ਅਸੀਂ ਪ੍ਰਦਰਸ਼ਨ ਕਰ ਰਹੇ ਹਾਂ ਕਿਉਂਕਿ ਪਿਛਲੇ ਪੰਜ ਮਹੀਨਿਆਂ ਤੋਂ ਅਸੀਂ ਫਰੰਟ ਲਾਈਨ ਤੇ ਕੰਮ ਕਰ ਰਹੇ ਹਾਂ ਕੋਵਿਡ ਕੇਅਰ ਵਿੱਚ, ਲੇਕਿਨ ਸਾਨੂੰ ਮਤਲਬ ਪੰਜ ਅਕਤੂਬਰ ਨੂੰ ਅਚਾਨਕ ਸ਼ਾਮ ਨੂੰ ਪੰਜ ਵਜੇ ਇਹਨਾਂ ਨੇ ਨੋਟਿਸ ਕੱਢਤਾ ਕਿ ਸਾਰੇ ਜਿਹੜੇ ਵਲੰਟੀਅਰ ਆ ਉਹ ਤੁਰੰਤ ਮਤਲਬ ਰਿਲੀਵ ਕੀਤੇ ਜਾਂਦੇ ਆ।
ਹਾਂਜੀ।
ਅਸੀਂ ਜਿੰਨਾ ਮਤਲਬ ਕਿ ਅ- ਸਾਡਾ ਸਾਨੂੰ ਜਿਵੇਂ ਅਠਾਈ ਦਿਨਾਂ ਦਾ ਵੀ ਸਾਡਾ ਜਿਹੜਾ ਜੁਆਇਨਿੰਗ ਲੈਟਰ ਸਾਨੂੰ ਅਠਾਈ ਡੇਜ਼ ਬਾਅਦ ਰੀਨਿਊ ਕਰਦੇ ਸੀ, ਤੇ ਜਿਨ੍ਹਾਂ ਦਾ ਟਾਈਮ ਵੀ ਪਿਆ ਸੀ, ਮਤਲਬ ਜਿਨ੍ਹਾਂ ਦਾ ਕਈਆਂ ਦਾ ਚੌਦਾਂ ਤਰੀਕ ਤੱਕ ਸੀ, ਕਈਆਂ ਦਾ ਵੀਹ ਤੱਕ ਸੀ, ਕਈਆਂ ਦਾ ਛੱਬੀ ਤੱਕ ਸੀ, ਉਹਨਾਂ ਨੂੰ ਵੀ ਪੰਜ ਤਰੀਕ ਨੂੰ, ਮਤਲਬ ਟੋਟਲ ਸਾਰਿਆਂ ਨੂੰ ਪੰਜ ਤਰੀਕ ਨੂੰ ਹੀ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਤੁਰੰਤ ਸੇਵਾ ਤੋਂ ਮੁਕਤ ਕੀਤਾ ਜਾਂਦਾ। ਬਸ ਸਾਡੀ ਸਰਕਾਰ ਅੱਗੇ ਇਹੀ ਰਿਕੁਐਸਟ ਹੈ ਕਿ ਸਾਨੂੰ ਮਤਲਬ ਕਿ ਜਾਂ ਅ- ਸਾਨੂੰ ਜਿੰਨੀਆਂ ਵੀ ਜਿਹੜੀਆਂ ਨੌਕਰੀਆਂ ਨਿਕਲੀਆਂ, ਮੈਂ ਅਲੱਗ-ਅਲੱਗ ਜੌਬ ਨਿਕਲੀਆਂ, ਜਿਵੇਂ ਵਾਰਡ ਅਟੈਂਡੈਂਟ ਦੀਆਂ, ਸਟਾਫ ਨਰਸ ਦੀਆਂ, ਐਲਟੀਜ਼ ਦੀਆਂ, ਅਲੱਗ-ਅਲੱਗ ਜੌਬ ਕੱਢ ਰਹੀ ਹੈ ਸਰਕਾਰ, ਤੇ ਉਹਨਾਂ ਵਿੱਚੋਂ ਮਤਲਬ ਅਸੀਂ ਤਾਂ ਟੋਟਲ ਜਿਹੜੇ ਸਰਕਾਰ ਦੇ ਵਲੰਟੀਅਰ ਇੰਨੇ ਹੈ ਵੀ ਨਹੀਂ ਜਿੰਨੀਆਂ ਉਹ ਪੋਸਟਾਂ ਕੱਢ ਰਹੀ ਆ, ਤੇ ਸਾਨੂੰ ਪਹਿਲਾਂ ਮਤਲਬ ਐਡਜਸਟ ਕੀਤਾ ਜਾਵੇ। ਬਾਕੀ ਦੀਆਂ ਉਹ ਪੋਸਟਾਂ ਕੱਢ ਲਏ, ਸਾਨੂੰ ਉਹਦੇ 'ਚ ਕੋਈ ਨਹੀਂ ਹੈ, ਲੇਕਿਨ ਸਾਨੂੰ ਮਤਲਬ ਅਸੀਂ ਇੰਨੇ ਮਾੜੇ ਟਾਈਮ ਵਿੱਚ ਉਹਨਾਂ ਦਾ ਸਾਥ ਦਿੱਤਾ। ਕੋਵਿਡ ਵਿੱਚ ਕਰੋਨਾ ਇੱਕ ਬਹੁਤ ਐਂਡ ਪੈਂਡੇਮਿਕ ਡਿਜ਼ੀਜ਼ ਹੈ ਜਿਹਦੇ ਵਿੱਚ ਜਿਹਦਾ ਕੋਈ ਹਜੇ ਤੱਕ ਇਲਾਜ ਨਹੀਂ ਆਇਆਗਾ, ਤੇ ਉਸ ਉਸ ਇਸ ਡਿਜ਼ੀਜ਼ ਵਿੱਚ ਅਸੀਂ ਮਤਲਬ ਕਿ ਫਰੰਟ ਲਾਈਨ ਤੇ ਕੰਮ ਕੀਤਾ, ਲੇਕਿਨ ਫਿਰ ਵੀ ਸਾਨੂੰ ਤੁਰੰਤ ਮਤਲਬ ਕਿ ਇਹਨਾਂ ਨੇ ਆਪਦੀਆਂ ਜੌਬ ਤੋਂ ਫਾਰਗ ਕਰਤਾ। ਮਤਲਬ ਜਿਹੜੇ ਪਹਿਲਾਂ ਜੌਬ ਕਰਦੇ ਸੀਗੇ, ਉਹ ਆਪਣੀ ਜੌਬ ਛੱਡ ਕੇ ਇਸ ਲਾਈਨ ਵਿੱਚ ਆਏ ਸੀ ਕਿ ਸ਼ਾਇਦ ਸਰਕਾਰ ਵੱਲੋਂ ਆ ਕਿ ਕੁਝ ਸੋਚੇਗੀ ਸਾਡੇ ਬਾਰੇ, ਲੇਕਿਨ ਹੁਣ ਇਹਨਾਂ ਨੇ ਸਾਨੂੰ ਮਤਲਬ ਜਵਾਬ ਦੇਤਾ। ਪਹਿਲਾਂ ਤਾਂ ਮਤਲਬ ਜਿਵੇਂ ਸਰਕਾਰ ਨੇ ਘਰ ਘਰ ਨੌਕਰੀ ਦਾ ਕਿਹਾ ਸੀਗਾ, ਤੇ ਹੁਣ ਉਹਨਾਂ ਨੇ ਨੌਕਰੀਆਂ ਹੀ ਖੁਦ ਹੀ ਆਪਦੇ ਮਤਲਬ ਸਾਡੇ ਤੋਂ ਛੀਨ ਲਈਆਂ ਤੇ ਅਸੀਂ ਹੁਣ ਜਮਾਂ ਬੇਰੁਜ਼ਗਾਰ ਹੋ ਗਏ ਹਾਂ। ਇਸ ਲਈ ਸਾਡੀ ਸਰਕਾਰ ਅੱਗੇ ਇਹੀ ਰਿਕੁਐਸਟ ਆ ਕਿ ਵੀ ਸਾਡੇ ਲਈ ਕੁਝ ਸੋਚਿਆ ਜਾਵੇ, ਸਾਨੂੰ ਪਹਿਲਾਂ ਐਡਜਸਟ ਕੀਤਾ ਜਾਵੇ, ਬਾਅਦ 'ਚ ਤੁਸੀਂ ਆਪਣੀਆਂ ਜੋ ਵੀ ਪੋਸਟਾਂ ਕਰਨੀਆਂ ਤੁਸੀਂ ਕੱਢ ਲਓ, ਸਾਨੂੰ ਇਹਦੇ 'ਚ ਕੋਈ ਇਤਰਾਜ਼ ਨਹੀਂ।
ਠੀਕ ਹੈ ਜੀ।
ਮਤਲਬ ਸਾਡੇ ਬਾਰੇ ਸੋਚਿਆ ਜਾਵੇ।
ਠੀਕ ਹੈ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੁਖਦੇਵ ਸਿੰਘ ਹੈ ਸਰ।
ਚੁੱਪ ਯਾਰ।
ਮੈਂ ਵਾਰਡ ਅਟੈਂਡੈਂਟ ਦੀ ਪੋਸਟ ਤੇ ਮਾਂ ਸਰਸਵਤੀ ਕੋਵਿਡ ਕੇਅਰ ਸੈਂਟਰ ਅਬੋਹਰ ਦੇ ਵਿੱਚ ਤੈਨਾਤ ਸੀ ਜੀ। ਅਸੀਂ ਪੰਜ ਮਹੀਨਿਆਂ ਤੋਂ ਕੰਮ ਕੀਤਾ ਉੱਥੇ। ਉਹਦੇ ਦੌਰਾਨ ਸਾਡੇ ਬਹੁਤ ਵਧੀਆ ਤਜਰਬਾ ਰਿਹਾ, ਕੋਈ ਪੇਸ਼ੈਂਟ ਦੀ ਡੈਥ ਨਹੀਂ ਹੋਈ। ਪੰਜਾਬ ਦਾ ਇਕੱਲਾ ਇੱਕ ਸੈਂਟਰ ਹੈ ਜਿੱਥੇ ਕਿਸੇ ਪੇਸ਼ੈਂਟ ਦੀ ਵੀ ਡੈਥ ਨਹੀਂ ਹੈ, ਡੈਥ ਰੇਟ ਜ਼ੀਰੋ ਸੀਗਾ ਸਾਡੇ। ਅਸੀਂ ਰੱਬ ਦੀ ਇੱਕ ਕਿਰਪਾ ਰਹੀ ਸਾਡੇ ਤੇ ਵੀ, ਸਾਡੇ 'ਚੋਂ ਕੋਈ ਵੀ ਸਟਾਫ ਮੈਂਬਰ ਪੋਜ਼ਿਟਿਵ ਨਹੀਂ ਹੋਇਆ। ਸਾਨੂੰ ਜਦੋਂ ਜੌਬ ਦਿੱਤੀਆਂ ਗਈਆਂ, ਸਾਨੂੰ ਕਿਹਾ ਗਿਆ ਸੀ ਵੀ ਤੁਸੀਂ ਸੱਤ ਦਿਨ ਜੌਬ ਕਰੋਗੇ, ਸੱਤ ਦਿਨ ਕੁਆਰੰਟਾਈਨ ਹੋਵੋਗੇ।
ਹਾਂਜੀ।
ਸਾਨੂੰ ਉਹਨੂੰ ਛੱਡ ਕੇ ਵੀ ਗਵਰਨਮੈਂਟ ਨੇ ਸਾਡੇ ਤੋਂ ਚੌਵੀ ਘੰਟਿਆਂ ਤੱਕ ਕੰਮ ਲਿਆ।
ਠੀਕ ਹੈ ਜੀ।
ਚੌਵੀ ਚੌਵੀ ਘੰਟੇ ਕੰਮ ਕਰਕੇ ਵੀ ਸਾਨੂੰ ਅੱਜ ਤੱਕ ਉਹਦੀ ਪਗਾਰ ਵੀ ਨਹੀਂ ਮਿਲੀ। ਤਨਖਾਹਾਂ ਤਿੰਨ ਤਿੰਨ ਮਹੀਨਿਆਂ ਦੇ ਸਾਡੀਆਂ ਬਕਾਇਆ ਪਈਆਂ। ਜਦੋਂ ਅਸੀਂ ਡੀਸੀ ਦਫ਼ਤਰ ਜਾਂਦੇ ਆ, ਅੱਗੋਂ ਕਹਿ ਦਿੱਤਾ ਜਾਂਦਾ ਫੰਡ ਹੈ ਨਹੀਂ, ਦਸ ਦਿਨਾਂ ਨੂੰ ਆਊਗਾ, ਪੰਜ ਦਿਨਾਂ ਨੂੰ ਆਊਗਾ। ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ।
ਕਿਸ ਤਰ੍ਹਾਂ ਦੀ ਮੰਗ ਹੈ ਤੁਹਾਡੀ?
ਸਾਡੀ ਇੱਕ ਮੰਗ ਹੈ ਜੀ ਕਿ ਪੰਜਾਬ ਗਵਰਨਮੈਂਟ ਨੇ ਕਰੀਬ ਹੈਲਥ ਸਿਸਟਮ ਦੇ ਵਿੱਚ ਸਾਨੂੰ ਸੈੱਟ ਕੀਤਾ ਜਾਵੇ ਤੇ ਜਿਹੜੀ ਕਰੀਬ ਪੰਜ ਹਜ਼ਾਰ ਦੇ ਕਰੀਬ ਇਹਨਾਂ ਨੇ ਪੋਸਟਾਂ ਕੱਢੀਆਂ ਵੱਖਰੋ ਵੱਖਰੇ ਐਮਓਜ਼ ਹੈ, ਐਲਟੀਜ਼ ਹੈ, ਅਲੱਗ-ਅਲੱਗ। ਸਾਡੇ ਜਿਹੜੇ ਵਰਕਰ ਆ ਉਹ ਸਿਰਫ ਸਾਰੇ ਪੰਜਾਬ ਦੇ ਵਿੱਚ ਲਗਭਗ ਗਿਆਰਾਂ ਸੌ ਦੇ ਕਰੀਬ ਹੈ ਤੇ ਸਾਡੇ ਜੇ ਗਿਆਰਾਂ ਸੌ ਨੂੰ ਸਾਨੂੰ ਐਡਜਸਟ ਕਰ ਦੇਣਾ, ਅਸੀਂ ਮਹਾਮਾਰੀ 'ਚ ਗਵਰਨਮੈਂਟ ਦਾ ਸਾਥ ਦਿੱਤਾ ਤੇ ਗਵਰਨਮੈਂਟ ਸਾਡਾ ਸਾਥ ਦੇਵੇ ਤਾਂ ਅਸੀਂ ਸਾਨੂੰ ਐਡਜਸਟ ਕਰੇ ਕਿਤੇ ਨਾ ਕਿਤੇ।
ਠੀਕ ਹੈ ਜੀ। ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਵਪ੍ਰੀਤ ਕੌਰ ਹੈ ਜੀ। ਅਸੀਂ ਮੀਡੀਆ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੀ ਗੱਲ ਸਰਕਾਰ ਤੱਕ ਪਹੁੰਚਾਉਣ 'ਚ ਹੈਲਪ ਕਰ ਰਹੇ ਹੋ।
ਹਾਂਜੀ।
ਪਰ ਸਾ ਅਸੀਂ ਕੋਵਿਡ ਕੇਅਰ ਸੈਂਟਰ ਦੇ ਵਿੱਚ ਕੰਮ ਕੀਤਾ ਹੈ ਅਬੋਹਰ ਵਿੱਚ, ਅਤੇ ਸਾਡੇ ਬਿਨਾਂ ਨੋਟਿਸ ਤੋਂ ਸਾਨੂੰ ਕੱਢ ਦਿੱਤਾ ਗਿਆ ਉੱਥੋਂ।
ਹਾਂਜੀ।
ਅਤੇ ਹੁਣ ਸਾਨੂੰ ਇਹ ਆ ਕਿ ਸਰਕਾਰ ਸਾਡੇ ਜਿਹੜੀਆਂ ਪੋਸਟਾਂ ਹੁਣ ਕੱਢ ਰਹੀ ਹੈ, ਹਾਂ, ਉਹਨਾਂ ਵਿੱਚ ਸਾਨੂੰ ਮਤਲਬ ਵੈਕੈਂਸੀਜ਼ ਦੇ ਪਹਿਲ ਦੇ ਆਧਾਰ 'ਤੇ ਰੱਖਿਆ ਜਾਵੇ। ਅਤੇ ਹੁਣ ਜਿਹੜੀਆਂ ਪੋਸਟਾਂ ਮਤਲਬ ਲੱਖ ਲੱਖ ਦੇ ਕਰੀਬ ਕੱਢਣ ਦੀ ਗੱਲ ਕੀਤੀ ਜਾ ਰਹੀ ਹੈ। ਪਹਿਲਾਂ ਸਾਨੂੰ ਵਲੰਟੀਅਰ ਦੇ ਤੌਰ 'ਤੇ ਇੱਕ ਤੈਨਾਤ ਕੀਤਾ ਗਿਆ ਸੀਗਾ ਅਤੇ ਬਿਨਾਂ ਨੋਟਿਸ ਤੋਂ ਸਾਨੂੰ ਉੱਥੋਂ ਕੱਢ ਦਿੱਤਾ ਗਿਆ। ਅਤੇ ਸਾਡੀ ਰਿਕੁਐਸਟ ਹੈ ਕਿ ਅਸੀਂ।